ਗਦਰ ਪਾਰਟੀ ਦੇ ਬਾਨੀ ਪ੍ਰਧਾਨ ਬਾਬਾ ਸੋਹਣ ਸਿੰਘ ਤੇ ਭਾਈ ਗੁੱਜਰ ਸਿੰਘ ਪਿੰਡ ਭਕਨਾ ਦੇ ਮਹਾਨ ਗਦਰੀ ਦੇਸ਼ ਭਗਤ ਹੋਏ, ਜਿਨ੍ਹਾਂ ਨੇ ਦੇਸ਼ ਭਗਤੀ ਦੀ ਆਜ਼ਾਦੀ ਦੇ ਸੰਗਰਾਮ 'ਚ ਬਹੁਤ ਵੱਡਾ ਯੋਗਦਾਨ ਪਾਇਆ। ਬਾਬਾ ਸੋਹਣ ਸਿੰਘ ਭਕਨਾ ਦਾ ਜਨਮ 4 ਜਨਵਰੀ 1870 ਨੂੰ ਪਿੰਡ ਭਕਨਾ ਵਿਖੇ ਸਰਦਾਰ ਕਰਮ ਸਿੰਘ ਤੇ ਬੀਬੀ ਰਾਮ ਕੌਰ ਦੇ ਘਰ ਹੋਇਆ ਸੀ। ਬਾਬਾ ਜੀ ਜਵਾਨ ਉਮਰ ਵਿੱਚ ਨਾਮਧਾਰੀ ਲਹਿਰ ਦੇ ਪ੍ਰਸ਼ੰਸਕ ਬਣ ਗਏ ਤੇ ਉਹਨਾਂ ਨੂੰ ਦੇਸ਼ ਪ੍ਰੇਮ ਦੀ ਲਗਨ ਲੱਗ ਗਈ। ਪਗੜੀ ਸੰਭਾਲ ਜੱਟਾ ਲਹਿਰ ਦੀ ਕਾਮਯਾਬੀ ਲਈ ਉਹਨਾਂ ਨੇ ਪਿੰਡ-ਪਿੰਡ ਮੀਟਿੰਗਾਂ ਕਰਕੇ ਕਿਸਾਨਾਂ ਨੂੰ ਲਾਮਬੰਦ ਕੀਤਾ। ਬਾਬਾ ਸੋਹਣ ਸਿੰਘ ਭਕਨਾ ਦੀ ਘਰ ਦੀ ਆਰਥਿਕ ਹਾਲਤ ਕਮਜ਼ੋਰ ਹੋ ਗਈ ਤੇ ਉਹ ਕੰਮਕਾਰ ਦੀ ਭਾਲ ਵਿੱਚ 4 ਅਪ੍ਰੈਲ 1919 ਨੂੰ ਅਮਰੀਕਾ ਚਲੇ ਗਏ। ਉੱਥੇ ਉਹ ਲੱਕੜ ਦੇ ਕਾਰਖਾਨੇ ਵਿੱਚ ਕੰਮ ਕਰਨ ਲੱਗ ਪਏ। ਥੋੜ੍ਹੇ ਸਮੇਂ ਬਾਅਦ ਹੀ ਅਮਰੀਕਾ ਦੇ ਮੂਲ ਨਿਵਾਸੀਆਂ ਨੇ ਹਿੰਦੀ ਕਿਰਤੀਆਂ ਨਾਲ ਨਫ਼ਰਤ ਕਰਨੀ ਸ਼ੁਰੂ ਕਰਤੀ। ਨਫ਼ਰਤ ਕਰਨ ਦੇ ਦੋ ਕਾਰਨ ਸੀ। ਇੱਕ ਤਾਂ ਹਿੰਦੀ ਕੌਮ ਗੁਲਾਮ ਸੀ, ਦੂਜਾ ਹਿੰਦੀ ਕਿਰਤੀ ਘੱਟ ਉਜਰਾਂ ਤੇ ਲੰਮੀ ਕੰਮ ਦਿਹਾੜੀ ਕਰਨ ਤੇ ਕੰਮ ਚਲੇ ਜਾਂਦੇ ਸੀ। ਹਿੰਦੀ ਕਿਰਤੀ ਵਧੇਰੇ ਕੰਮ ਕਰਦੇ ਸੀ, ਜਿਸ ਕਰਕੇ ਕਾਰਖਾਨਿਆਂ ਦੇ ਮਾਲਕ ਹਿੰਦੀਆਂ ਨੂੰ ਜ਼ਿਆਦਾ ਕੰਮ ਤੇ ਲਿਜਾਂਦੇ ਸੀ। ਤੇ ਇਸ ਸਥਿਤੀ ਵਿੱਚ ਅਮਰੀਕਨਾਂ ਨੇ ਹਿੰਦੀਆਂ ਤੇ ਹਮਲੇ ਕਰਨੇ ਸ਼ੁਰੂ ਕਰਤੇ। ਹਿੰਦੀ ਕਿਰਤੀ ਇਸ ਤਰ੍ਹਾਂ ਦੀ ਨਿਰਾਦਰ ਭਰੀ ਜ਼ਿੰਦਗੀ ਤੋਂ ਬਹੁਤ ਤੰਗ ਹੋਏ। ਇਹਨਾਂ ਹਾਲਾਤਾਂ ਵਿੱਚ ਹਿੰਦੀ ਕਿਰਤੀਆਂ ਨੇ ਭਾਰਤ ਨੂੰ ਅੰਗਰੇਜ਼ਾਂ ਤੋਂ ਮੁਕਤ ਕਰਾਉਣ ਵਾਸਤੇ ਹਿੰਦੀ ਜਲਾਵਤਨ ਦੇਸ਼ ਭਗਤਾਂ ਤੇ ਹਿੰਦੀ ਵਿਦਿਆਰਥੀਆਂ ਨਾਲ ਮਿਲ ਕੇ 21 ਅਪ੍ਰੈਲ 1913 ਨੂੰ ਅਮਰੀਕਾ ਵਿੱਚ ਗਦਰ ਪਾਰਟੀ ਸਥਾਪਿਤ ਕੀਤੀ। ਇਸ ਦੇ ਮੁੱਢਲੇ ਪ੍ਰਧਾਨ ਸੀ ਬਾਬਾ ਸੋਹਣ ਸਿੰਘ ਭਕਨਾ। ਗਦਰ ਪਾਰਟੀ ਦਾ ਨਿਰਣਾ ਸੀ ਬਰਾਬਰਤਾ ਦੇ ਆਧਾਰ ਵਾਲਾ ਲੋਕ ਰਾਜ ਸਥਾਪਿਤ ਕਰਨਾ। ਗਦਰ ਪਾਰਟੀ ਨੇ 1 ਨਵੰਬਰ 1913 ਨੂੰ ਗਦਰ ਅਖਬਾਰ ਪ੍ਰਕਾਸ਼ਿਤ ਕੀਤਾ। ਅਖਬਾਰ ਦੀ ਪ੍ਰਸਿੱਧੀ ਕਾਰਨ ਗਦਰ ਪਾਰਟੀ ਬਹੁਤ ਤੇਜ਼ੀ ਨਾਲ ਵਿਸ਼ਵ ਭਰ 'ਚ ਫੈਲ ਗਈ। ਪਹਿਲੀ ਵਿਸ਼ਵ ਜੰਗ ਲੱਗਦਿਆਂ ਹੀ ਗਦਰ ਪਾਰਟੀ ਨੇ ਦੇਸ਼ ਦੀ ਆਜ਼ਾਦੀ ਦੀ ਜੰਗ ਦਾ ਬਿਗਲ ਵਜਾਤਾ ਤੇ ਗਦਰੀ ਬਹੀਰਾਂ ਘੱਤ ਕੇ ਹਿੰਦ ਪਹੁੰਚ ਗਏ। ਬਾਬਾ ਸੋਹਣ ਸਿੰਘ ਭਕਨਾ ਭਾਰਤ ਵਿੱਚ ਗਦਰ ਪਾਰਟੀ ਸਥਾਪਿਤ ਕਰਨ ਲਈ ਪਹਿਲਾਂ ਹੀ ਦੇਸ਼ ਨੂੰ ਰਵਾਨਾ ਹੋ ਗਏ ਸੀ। ਪਾਰਟੀ ਫੈਸਲੇ ਮੁਤਾਬਿਕ ਬਾਬਾ ਭਕਨਾ ਜੀ ਭਾਰਤ ਨੂੰ ਆਉਂਦੇ ਹੋਏ ਰਸਤੇ ਵਿੱਚ ਜਾਪਾਨ ਵਿਖੇ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰਾਂ ਨੂੰ ਮਿਲੇ ਤੇ ਉਹਨਾਂ ਨੂੰ ਗਦਰ ਪਾਰਟੀ ਦਾ ਮੰਤਵ ਸਮਝਾਇਆ ਤੇ ਆਜ਼ਾਦੀ ਦੀ ਜੰਗ ਲੜਨ ਵਾਸਤੇ ਹਥਿਆਰ ਦਿੱਤੇ। ਲਾਹੌਰ ਸਾਜ਼ਿਸ਼ ਕੇਸ ਅਧੀਨ ਬਾਬਾ ਸੋਹਣ ਸਿੰਘ ਤੇ ਭਾਈ ਗੁੱਜਰ ਸਿੰਘ ਨੂੰ ਉਮਰ ਕੈਦ, ਜਾਇਦਾਦ ਜ਼ਬਤ ਤੇ ਕਾਲੇ ਪਾਣੀ ਦੀ ਸਜ਼ਾ ਹੋਈ ਸੀ। ਬਾਬਾ ਸੋਹਣ ਸਿੰਘ ਭਕਨਾ ਦੀ ਅਗਵਾਈ ਹੇਠ ਗਦਰੀਆਂ ਨੇ ਜੇਲ੍ਹ ਅਧਿਕਾਰੀਆਂ ਦੇ ਤਸ਼ੱਦਦ ਦਾ ਡਟ ਕੇ ਮੁਕਾਬਲਾ ਕੀਤਾ। ਕੋਹਲੂ ਗੇੜਨ ਤੋਂ ਉਹਨਾਂ ਨੇ ਕੋਰੀ ਨਾਂਹ ਕਰ। ਅੰਗਰੇਜ਼ ਹਾਕਮਾਂ ਨੇ ਗਦਰੀਆਂ ਨੂੰ ਬੇੜੀਆਂ ਤੇ ਹੱਥਕੜੀਆਂ ਸਮੇਤ ਪਿੰਜਰਿਆਂ ਵਿੱਚ ਬੰਦ ਕਰ ਦਿੱਤਾ। ਉਹਨਾਂ ਦੀ ਖੁਰਾਕ ਘਟਾ ਦਿੱਤੀ ਗਈ। ਗਦਰੀਆਂ ਦੇ ਸੰਘਰਸ਼ ਅੱਗੇ ਸਰਕਾਰ ਝੁਕ ਗਈ ਤੇ ਸਰਕਾਰ ਨੇ ਕਾਲੇ ਪਾਣੀ ਦੀ ਜੇਲ੍ਹ ਤੋੜ ਦਿੱਤੀ। ਗਦਰੀ ਕਾਲੇ ਪਾਣੀ ਤੋਂ ਵਾਪਸ ਹਿੰਦ ਦੀਆਂ ਜੇਲ੍ਹਾਂ 'ਚ ਆ ਗਏ। ਬਾਬਾ ਸੋਹਣ ਸਿੰਘ ਨੂੰ 1921 ਵਿੱਚ ਕੋਇੰਬਟੂਰ ਦੀ ਜੇਲ੍ਹ ਵਿੱਚ ਲਿਆਂਦਾ ਗਿਆ।
ਬਾਬਾ ਸੋਹਣ ਸਿੰਘ ਨੇ ਰਿਹਾਅ ਹੋ ਕੇ ਭਾਈ ਗੁੱਜਰ ਸਿੰਘ ਨਾਲ ਸਲਾਹ ਮਸ਼ਵਰਾ ਕਰਕੇ ਪਿੰਡ ਵਿੱਚ ਕੰਨਿਆ ਪਾਠਸ਼ਾਲਾ ਖੋਲ੍ਹ ਦਿੱਤੀ। ਪਾਠਸ਼ਾਲਾ ਵਿੱਚ ਕੁੜੀਆਂ ਨੂੰ ਮੁਫਤ ਵਿੱਦਿਆ ਦਿੱਤੀ ਜਾਂਦੀ ਸੀ। ਬਾਬਾ ਸੋਹਣ ਸਿੰਘ ਨੇ ਗਦਰੀ ਦੇਸ਼ ਭਗਤਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਆਪਣੇ ਖੇਤਾਂ ਵਿੱਚ ਖੇਤੀ ਕਿਸਾਨ ਆਸ਼ਰਮ ਖੋਲ੍ਹ ਦਿੱਤਾ। ਇਸ ਆਸ਼ਰਮ ਵਿੱਚ ਬੱਚੇ ਪੜ੍ਹਾਈ ਦੇ ਨਾਲ-ਨਾਲ ਖੇਤੀਬਾੜੀ ਤੇ ਪਸ਼ੂ ਪਾਲਣ ਦਾ ਕੰਮ ਵੀ ਕਰਿਆ ਕਰਦੇ ਸੀ। ਬਾਬਾ ਸੋਹਣ ਸਿੰਘ ਆਲ ਇੰਡੀਆ ਕਿਸਾਨ ਸਭਾ ਦੇ ਕੁੱਲ ਹਿੰਦ ਪ੍ਰਧਾਨ ਵੀ ਰਹੇ ਸੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਉਹਨਾਂ ਨੇ ਕਈ ਸੰਘਰਸ਼ਾਂ 'ਚ ਹਿੱਸਾ ਲਿਆ ਸੀ। ਕਾਂਗਰਸ ਸਰਕਾਰ ਨੇ ਬਾਬਾ ਸੋਹਣ ਸਿੰਘ ਨੂੰ 1948 ਵਿੱਚ ਗ੍ਰਿਫਤਾਰ ਕਰਕੇ ਯੋਲ ਜੇਲ੍ਹ ਕੈਂਪ ਵਿੱਚ ਬੰਦ ਕਰ ਦਿੱਤਾ ਸੀ। ਇਸ ਜੇਲ੍ਹ ਦੀ ਖੁਰਾਕ ਤੇ ਰਹਿਣ ਦਾ ਪ੍ਰਬੰਧ ਅੰਗਰੇਜ਼ਾਂ ਨਾਲੋਂ ਵੀ ਮਾੜਾ ਸੀ। ਬਾਬਾ ਜੀ ਨੇ ਭੁੱਖ ਹੜਤਾਲ ਕਰ ਦਿੱਤੀ। ਇਸ ਭੁੱਖ ਹੜਤਾਲ ਨਾਲ ਬਾਬਾ ਜੀ ਦਾ ਸਰੀਰ ਬਹੁਤ ਕਮਜ਼ੋਰ ਹੋ ਗਿਆ ਤੇ ਕਮਰ ਵੀ ਹਮੇਸ਼ਾ ਲਈ ਕੁੱਬੀ ਹੋ ਗਈ ਸੀ। ਬਾਬਾ ਜੀ ਕਮਰ ਬਾਰੇ ਲਿਖਦੇ ਨੇ ਕਿ ਇਹ ਮੇਰੇ ਦੇਸ਼ ਦੀ ਕਾਂਗਰਸ ਹਕੂਮਤ ਦੀ ਮੇਰੀ ਪਿੱਠ ਤੇ ਛਾਪ ਹੈ। ਬਾਬਾ ਸੋਹਣ ਸਿੰਘ ਭਕਨਾ ਨੇ ਦੇਸ਼ ਭਗਤ ਯਾਦਗਾਰ ਕਮੇਟੀ ਜਲੰਧਰ ਦੇ ਪ੍ਰਧਾਨ ਦੇ ਤੌਰ ਤੇ ਲੰਬਾ ਸਮਾਂ ਅਗਵਾਈ ਕੀਤੀ। ਉਹਨਾਂ ਨੇ ਗਦਰ ਪਾਰਟੀ ਦੇ ਗੋਲਡਨ ਜੁਬਲੀ ਸਮਾਗਮ ਸਮੇਂ ਨੌਜਵਾਨਾਂ ਨੂੰ ਇਨਕਲਾਬੀ ਕਾਰਜ ਨਾਲ ਜੋੜਨ ਵਾਸਤੇ ਆਪਣੇ ਹਮਸਾਥੀ ਗਦਰੀ ਦੇਸ਼ ਭਗਤਾਂ ਨੂੰ ਜ਼ੋਰ ਨਾਲ ਕਿਹਾ ਕਿ ਤੁਸੀਂ ਨੌਜਵਾਨਾਂ ਨੂੰ ਰੌਸ਼ਨੀ ਦਿਓ, ਉਹਨਾਂ ਨੂੰ ਆਪਣੀਆਂ ਕੁਰਬਾਨੀਆਂ ਦੀ ਜਾਗ ਲਾਓ, ਤਾਂ ਜੋ ਦੇਸ਼ ਵਿੱਚ ਸੋਝ ਦਾ ਇਨਕਲਾਬ ਲਿਆਂਦਾ ਜਾ ਸਕੇ। ਗਦਰੀਆਂ ਦੇ ਮਹਾਨ ਆਗੂ ਬਾਬਾ ਸੋਹਣ ਸਿੰਘ ਭਕਨਾ ਦੀ ਮੌਤ 21 ਦਸੰਬਰ 1968 ਨੂੰ ਹੋਈ ਸੀ।